ਹੁਣ ਕੀ ਹੈ ਕਿ ਜਦੋਂ ਆਪਾਂ ਇਹ ਪੁੱਛੀਦਾ ਵੀ, ਹੁਣ ਤੁਹਾਨੂੰ ਵੀ ਹਰ ਵਾਰੀ ਪੁੱਛੀਦਾ ਵੀ ਹਰ ਆਪਾਂ ਸ਼ੋਅ ਦੇ ਵਿੱਚ ਕਿ ਅਹ, ਇਲਾਜ ਕੀ ਹੈ?
ਹਾਂਜੀ।
ਇਲਾਜ ਜਿਹੜਾ ਜੀ ਉਹ ਵੈਰੀ ਕਰਦਾ ਜੀ ਹਰ ਪੇਸ਼ੈਂਟ ਦੇ ਵਾਸਤੇ ਅਲੱਗ-ਅਲੱਗ।
ਬਿਲਕੁਲ ਬਿਲਕੁਲ।
ਇਹ ਕਿਉਂ?
Symptom similarity ਹੈ ਨਾ, ਜਿਵੇਂ ਇਹਦੇ ਚ ਵੀ ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਫਿਰ ਹਰ ਮਰੀਜ਼ ਦਾ ਇਲਾਜ ਅਲੱਗ ਕਿਉਂ? ਔਰ ਇੱਥੇ ਕਾਮਨ ਐਗਜ਼ਾਮਪਲ ਮੈਂ ਹੈਡੇਕ ਦੀ ਲੈਂਦੀ ਹਾਂ ਕਿ ਈਜ਼ੀ ਟੂ ਕਨੈਕਟ ਹੁੰਦਾ ਅਹ ਕਿ ਸਿਰ ਦਰਦ ਦੇ ਅਨੇਕਾਂ ਹੀ ਕਾਰਨ ਨੇ ਤੇ ਅਨੇਕਾਂ ਹੀ ਅਲੱਗ-ਅਲੱਗ ਤਰ੍ਹਾਂ ਨਾਲ ਸਿਰ ਦੁਖਦਾ ਹੈ, ਭਾਵ ਲੋਕੇਸ਼ਨ ਕਿੱਥੋਂ ਕਿੱਥੋਂ ਸਿਰ ਦੁਖਦਾ ਹੈ, ਤੇ ਫਿਰ ਮਰੀਜ਼ ਨੂੰ ਅਲੱਗ-ਅਲੱਗ ਤਰ੍ਹਾਂ ਦੇ ਨਾਲ ਹੈਡੇਕ ਦੇ ਹੋਰ ਵੀ ਸਿੰਪਟਮਸ ਆਉਂਦੇ ਹੈਗੇ ਨੇ ਤੇ ਹਰ ਮਰੀਜ਼ ਦਾ ਹੈਡੇਕ ਜਿਹੜਾ ਹੈ ਵੱਧਦਾ ਤੇ ਘਟਦਾ ਡਿਫਰੈਂਟ ਤਰੀਕੇ ਨਾਲ।
ਹੂੰ ਜੀ ਹੂੰ। ਜੀ। ਹੂੰ
ਹੁਣ ਇੱਥੇ ਆਪਾਂ ਜਦੋਂ ਕਿਸੇ ਵੀ ਇੱਕ ਡਿਜ਼ੀਜ਼ ਪਿਕਚਰ ਨੂੰ ਜਦੋਂ ਅਸੀਂ ਕੇਸ ਟੇਕਿੰਗ ਕਰਦੇ ਹਾਂ, ਜੇ ਤਾਂ ਮਰੀਜ਼ ਆ ਕੇ ਹੋਮਿਓਪੈਥੀ ਪਹਿਲਾਂ ਉਹਨੇ ਖਾਧੀ ਹੋਵੇ ਤਾਂ ਉਹ ਸਿੰਪਟਮ ਲੈ ਕੇ ਆਉਂਦਾ। ਮੇਰੇ ਕੋਲ ਨਾ ਕੁਝ ਚਾਰ ਪੰਜ ਹੀ ਪੇਸ਼ੈਂਟ ਇਸ ਤਰ੍ਹਾਂ ਦੇ ਨੇ ਜਿਹੜੇ ਨਾ ਮੈਨੂੰ ਇੰਝ ਲੱਗਦਾ ਕਿ ਕਿਤਾਬਾਂ 'ਚੋਂ ਬੋਲਦੇ ਨੇ, ਕਿ ਬੁੱਕਸ 'ਚ ਜੋ ਲਿਖਿਆ ਹੈ ਨਾ ਉਹ ਪੂਰੀ ਤਰ੍ਹਾਂ ਨਾਲ ਡੀਟੇਲ ਲੈ ਕੇ ਆਉਂਦੇ ਨੇ।
ਹੂੰ
ਕਿਉਂ? ਕਿਉਂਕਿ ਉਹ ਟ੍ਰੇਨਡ ਨੇ। ਇੱਕ ਮੇਰੇ ਕੋਲ ਮੁਸਲਿਮ ਪੇਸ਼ੈਂਟ ਹੈਗੀ ਹੈ ਔਰ ਉਹ ਅਹ, ਬਚਪਨ ਤੋਂ ਉਹਦੇ ਨਾਨਾ ਪ੍ਰੈਕਟਿਸ ਕਰਦੇ ਸੀ।
ਹਮ।
ਉਹ ਇੰਨੀ ਡਿਟੇਲ 'ਚ ਸਿੰਪਟਮ ਲੈ ਕੇ ਆਂਦੀ, ਮੈਂ ਉਹਨੂੰ ਕਹਿ ਦਿੰਦੀ ਕਿ ਮੈਨੂੰ ਤਾਂ ਮਤਲਬ ਕਿਤਾਬ ਵੀ ਖੋਲ੍ਹਣ ਦੀ ਲੋੜ ਨਹੀਂ, ਤੁਸੀਂ ਮੈਨੂੰ ਇੰਨਾ ਡੀਟੇਲ ਦੇ ਵਿੱਚ ਦੇ ਦਿੱਤਾ ਕਿ ਮੈਨੂੰ ਉਹਨੂੰ ਰੈਪਟਾਈਜ਼ ਕਰਨ ਦੀ ਲੋੜ ਨਹੀਂ ਹੈ।
ਜੀ। ਹੂੰ
ਸੋ ਪਰ ਕੁਝ ਪੇਸ਼ੈਂਟ ਨੂੰ ਜੇ ਅਸੀਂ ਪੁੱਛੀਏ ਹੈਡੇਕ ਹੋ ਰਿਹਾ, ਹੈਡੇਕ ਵਾਸਤੇ ਹਾਂਜੀ ਕੀ ਕੰਸਰਨ ਹੈ? ਸਿਰ ਦਰਦ ਹੈ।
ਹੂੰ।
ਕਿੱਦਾਂ ਵੱਧਦੀ ਹੈ? ਅਹ ਬਸ ਇਹ ਤਾਂ ਜੀ ਮੈਂ ਉੱਠਦੀ ਹਾਂ ਤੇ ਵੱਧ ਜਾਂਦੀ ਤੇ ਬਸ ਦਿਨ ਦੇ ਨਾਲ ਵੱਧਦੀ ਜਾਂਦੀ ਹੈ।
ਹੂੰ।
ਘਟਦੀ ਕਿੱਦਾਂ ਹੈ? ਗੋਲੀ ਖਾ ਲਾਂ ਤਾਂ ਘਟ ਜਾਂਦੀ ਹੈ।
ਹੂੰ।
ਮਤਲਬ ਗੋਲੀ ਤੋਂ ਇਲਾਵਾ ਹੋਰ ਕਿਸੇ ਤਰੀਕੇ ਨਾਲ ਘਟ? ਨਾ ਜੀ ਨਾ, ਇਹ ਤਾਂ ਸਿਰਫ ਗੋਲੀ ਨਾਲ ਹੀ ਘਟਦੀ ਹੈ, ਕਿਉਂਕਿ ਆਪਾਂ ਹੋਰ ਕਿਸੇ ਫੈਕਟਰ ਨੂੰ ਧਿਆਨ ਹੀ ਨਹੀਂ ਦਿੱਤਾ।
ਜੀ ਜੀ
ਸੋ ਕਹਿਣ ਤੋਂ ਮਤਲਬ ਕੀ ਹੈ, ਲੋਕੇਸ਼ਨ। ਜਦੋਂ ਅਸੀਂ ਇੱਕ ਹੈਡੇਕ ਨੂੰ ਲੈਣਾ ਤਾਂ ਬਾਈਫਰਕੇਟ ਕਿੱਦਾਂ ਕਰਨਾ? ਸਿਰ ਦਰਦ ਹੋ ਰਿਹਾ, ਪਹਿਲਾਂ ਲੋਕੇਸ਼ਨ ਦੱਸੋ ਜੀ ਕਿੱਥੋਂ ਦੁਖ ਰਿਹਾ।
ਹੂੰ
ਸਾਰਾ ਹੀ ਦੁਖਦਾ ਜੀ? ਨਹੀਂ, ਸਾਰਾ ਨਹੀਂ, ਐਗਜ਼ੈਕਟ ਸੋਚੋ ਸ਼ੁਰੂ ਕਿੱਥੋਂ ਹੁੰਦਾ।
ਹੂੰ
ਅਗਲੀ ਵਾਰੀ ਦੱਸ ਸਕਦਾ ਮਰੀਜ਼। ਨੈਕਸਟ ਟਾਈਮ ਜਦੋਂ ਆਉਂਦਾ ਹੈ, ਫਿਰ ਉਹਨੂੰ ਸਮਝ ਆਉਂਦੀ ਮੈਂ ਸਵਾਲ ਕੀ ਕਰ ਰਹੀ ਸੀ। ਹਾਂ, ਮੇਰਾ ਤਾਂ ਹਮੇਸ਼ਾ ਸੱਜੀ ਪੁੜਪੁੜੀ ਤੋਂ ਦੁਖਦਾ ਹੈ, ਸ਼ੁਰੂ ਇੱਥੋਂ ਹੁੰਦਾ ਹੈ, ਮੇਰੀ ਸੱਜੀ ਅੱਖ ਵੱਲ ਨੂੰ ਆ ਜਾਂਦਾ, ਜਾਂ ਸ਼ੁਰੂ ਇੱਥੋਂ ਹੁੰਦਾ ਮੇਰੀ ਧੌਣ ਵੱਲ ਨੂੰ ਚਲਾ ਜਾਂਦਾ, ਜਾਂ ਸ਼ੁਰੂ ਧੌਣ ਤੋਂ ਹੁੰਦਾ ਅੱਗੇ ਪੁੜਪੁੜੀ ਤੇ ਆ ਜਾਂਦਾ, ਇੱਕ ਪੁੜਪੁੜੀ ਤੋਂ ਸ਼ੁਰੂ ਹੋ ਕੇ ਦੂਜੀ ਵੱਲ ਨੂੰ ਚਲਾ ਜਾਂਦਾ, ਆਰ ਪਾਰ ਦਰਦ ਹੁੰਦਾ, ਅੱਖਾਂ 'ਚ ਆਰ ਪਾਰ ਦਰਦ ਹੁੰਦਾ।
ਹੂੰ।
ਇਹ ਚੀਜ਼ ਜਦੋਂ ਤੁਹਾਨੂੰ ਸਮਝ ਆਏਗੀ ਹਾਂ ਕਿ yes, this is the variation between, ਜਿਵੇਂ ਸਿੱਧੂ ਜੀ ਨੇ ਕਿਹਾ ਕਿ ਅਸੀਂ ਹਰ ਕੇਸ 'ਚ ਇਹ ਕਹਿੰਦੇ ਆ treatment will vary patient to patient, right?
ਹਮ।
ਸੋ ਤੁਸੀਂ ਲੋਕੇਸ਼ਨ ਦੇ ਦਿੱਤੀ। ਫਿਰ ਆ ਗਿਆ ਸੈਂਸੇਸ਼ਨ ਕਿ ਦਰਦ ਦੇ ਕਿੱਦਾਂ ਦਾ ਦਰਦ ਹੈ, ਕੀ ਮਹਿਸੂਸ ਕਰ ਰਹੇ ਹੈਗੇ ਹੋ, ਜਲਨ ਹੋ ਰਹੀ ਹੈ, ਕੁਝ ਪ੍ਰੈਸ਼ਰ ਬਿਲਡ ਹੋ ਰਿਹਾ ਹੈ, ਟਸ ਟਸ ਹੋ ਰਹੀ ਹੈਗੀ ਹੈ, ਹਥੌੜੀਆਂ ਵੱਜ ਰਹੀਆਂ ਹੈਗੀਆਂ, ਕੀ ਸੈਂਸੇਸ਼ਨ ਹੈ। ਫਿਰ ਆ ਗਿਆ concomitant of the symptom. Concomitant of the symptom ਹੈ ਵੀ ਜਦੋਂ ਹੀ ਮੇਰਾ ਸਿਰ ਦੁਖਦਾ ਨਾ ਤੇ ਮੇਰੀ ਤਾਂ ਅੱਖਾਂ ਧੁੰਦਲਾਈ ਜਾਂਦੀਆਂ, ਮੈਨੂੰ ਅੱਖਾਂ 'ਚ ਚੰਗੀ ਤਰ੍ਹਾਂ ਦੀਦਾ ਨਹੀਂ, ਮੈਨੂੰ ਅੰਨ੍ਹਾਪਨ ਲੱਗਣ ਲੱਗਦਾ, ਧੁੰਦਲਾ ਧੁੰਦਲਾ ਦਿਖਣ ਲੱਗਦਾ, ਫੌਗੀ ਫੌਗੀ ਹੋਣ ਲੱਗ ਜਾਂਦਾ ਹੈ, ਜਾਂ ਫਿਰ ਅੱਖਾਂ ਦੇ ਅੰਦਰ ਭੱਬੂ ਤਾਰੇ ਦਿਸਣੇ ਸ਼ੁਰੂ ਹੋ ਜਾਂਦੇ ਆ।
ਹੂੰ
ਸੋ ਜਾਂ ਮਰੀਜ਼ ਕਹਿੰਦਾ ਕਨਕੋਮਿਟੈਂਟ ਟੂ that is ਕਿ ਮੈਨੂੰ ਤਾਂ ਵਕਤ ਆਉਣ ਲੱਗਦਾ ਹੈ, ਨੌਜ਼ੀਆ ਹੁੰਦਾ, ਮੈਂ ਕੁਝ ਖਾ ਪੀ ਨਹੀਂ ਸਕਦੀ। ਕੋਈ ਪੇਸ਼ੈਂਟ ਕਹਿੰਦਾ ਮੈਨੂੰ ਡਾਇਰੀਆ ਲੱਗ ਜਾਂਦਾ, ਤੇ ਕੋਈ ਕਹਿੰਦਾ ਬਾਰ-ਬਾਰ ਮੈਨੂੰ ਯੂਰਿਨ ਜਾਣਾ ਪੈਂਦਾ ਤੇ ਜਿੰਨੀ ਵਾਰੀ ਮੈਂ ਪਿਸ਼ਾਬ ਜਾਂਦਾ ਨਾ ਮੈਨੂੰ ਆਰਾਮ ਮਿਲਦਾ।
ਹੂੰ
Last is aggravation and amelioration of the same headache, ਕਿ ਇਹ ਹੈਡੇਕ ਮੇਰਾ ਹੁਣ ਕਿੱਦਾਂ ਵੱਧਦਾ, ਕਿੱਦਾਂ ਘਟਦਾ ਜੀ। ਨੋਇਜ਼ ਨਾਲ ਵੱਧਦਾ ਹੈ, ਮੈਨੂੰ ਧੁੱਪੇ ਜਾਂਦੀ ਹੈ ਵੱਧਦਾ, ਧੁੱਪੇ ਤੁਰ ਲੈਂਦੀ ਹਾਂ, ਅੱਜ ਬਹੁਤ ਗਰਮੀ ਸੀ, ਬਾਹਰ ਮੈਨੂੰ ਸ਼ਾਪਿੰਗ ਕਰਨੀ ਪਈ, ਸਿਰ 'ਚ ਧੁੱਪ ਪਈ, ਉਹਦੇ ਨਾਲ ਹੀ ਹੈਡੇਕ ਸ਼ੁਰੂ ਹੋ ਗਿਆ। That's aggravation of the headache. Loud noise, ਬੱਚੇ ਰੌਲਾ ਪਾ ਰਹੇ ਸੀ ਤਾਂ ਹੈਡੇਕ ਹੋ ਗਿਆ। ਮੈਂ ਸਮੇਂ ਸਿਰ ਖਾਧਾ ਨਹੀਂ, ਮੈਨੂੰ ਤਾਂ ਹੈਡੇਕ ਹੋ ਗਿਆ। ਮੈਨੂੰ ਪੀਰੀਅਡਸ ਆਉਂਦੇ, ਮੈਨੂੰ ਤਾਂ ਹੈਡੇਕ ਹੋ ਜਾਂਦਾ। ਐਮਲੋਰੇਸ਼ਨ ਕਿੱਦਾਂ ਹੋ ਰਹੀ ਹੈ? ਠੰਡਾ ਪਾਣੀ ਪੀਣਾ, ਸਿਰ ਨੂੰ ਘੁੱਟ ਕੇ ਬੰਨ੍ਹ ਲਵਾਂ, ਹਨੇਰੇ 'ਚ ਜਾ ਕੇ ਪੈ ਜਾਵਾਂ, ਅਹ ਮਰੀਜ਼ ਨੂੰ ਇਹਨਾਂ ਸਭ ਚੀਜ਼ਾਂ ਨਾਲ ਰਿਲੀਫ ਮਿਲਦਾ। ਜਿਹੜਾ ਮਰੀਜ਼ ਇਹ ਸਭ ਕੁਝ ਲੈ ਕੇ ਆਏਗਾ, that is called one complete symptom of it.
ਜੀ ਹੂੰ
ਐਂਡ ਆਪਾਂ ਦੇਖ ਲਿਆ ਵੇਰੀਏਸ਼ਨ ਕਿੰਨੀ ਹੈ। ਸੋ ਇਸ ਤਰ੍ਹਾਂ ਵੇਰੀਏਸ਼ਨ ਦੇ ਨਾਲ ਦਿੱਤੀ ਦਵਾਈ ਹੀ ਜਿਹੜਾ ਪੇਸ਼ੈਂਟ ਠੀਕ ਕਰ ਸਕਦਾ।
ਇੱਕ ਆਮ ਤੌਰ ਤੇ ਜਿਹੜਾ ਜੀ ਉਹ ਜਿਹੜੇ ਹੋਮਿਓਪੈਥੀ ਦੇ ਉਹਨਾਂ ਬਲੀਵ ਨਹੀਂ ਕਰਦੇ, ਉਹ ਕਹਿੰਦੇ ਵੀ ਸਿਰਫ ਤੇ ਸਿਰਫ ਪਲੇਸੀਬੋ ਇਫੈਕਟ ਹੈ ਜੀ, ਕਿ ਅਹ, ਤੁਹਾਡੇ ਦਿਮਾਗ ਨੂੰ ਲੱਗਦਾ ਕਿ ਤੁਸੀਂ ਕੋਈ ਦਵਾਈ ਖਾ ਲਈ ਆ ਤੇ ਬੋਡੀ ਤੁਹਾਨੂੰ ਆਪਣੇ ਆਪ ਠੀਕ ਕਰ ਲੈਂਦੀ ਹੈ। ਇਹ ਇਹਦੇ ਬਾਰੇ ਤੁਸੀਂ ਕੀ ਕਹੋ?
ਇਹਦੇ ਬਾਰੇ ਸਿਰਫ ਇੰਨਾ ਕਵਾਂਗੀ, ਜਿਹੜੀ ਗੱਲ ਇਨੀਸ਼ੀਅਲੀ ਕਹੀ ਸੀ ਤੁਸੀਂ ਜੀ, ਕਿ ਮਰੀਜ਼ ਸਾਡੇ ਕੋਲ ਕਦੋਂ ਆਉਂਦਾ?
ਜੀ ਬਿਲਕੁਲ ਜਦੋਂ ਸਾਰੇ ਪਾਸੇ ਮੱਛੀ ਪੱਥਰ ਚੱਟ ਕੇ ਜਦੋਂ ਆ ਜਾਂਦੀ।
ਸਿਰਾ ਹੋ ਗਿਆ, ਠੀਕ ਠੀਕ ਹੈ ਜੀ। ਸੋ ਇਹਦਾ ਮਤਲਬ ਜੇ ਲਾਸਟ ਰਿਜ਼ੋਰਟ ਚ ਆਉਂਦਾ ਹੈ ਤਾਂ ਇਹ ਪਲੇਸੀਬੋ ਇਫੈਕਟ ਉਹਨੂੰ ਪਹਿਲਾਂ ਕਿਸੇ ਦਵਾਈ ਨਾਲ ਨਹੀਂ ਆਇਆ।
ਹੂੰ। ਹੂੰ
ਜੇ ਤਾਂ ਇਹ ਪਲੇਸੀਬੋ ਇਫੈਕਟ ਹੀ ਹੈ, ਐਡੀਆਂ ਐਡੀਆਂ ਗੋਲੀਆਂ, ਕੈਪਸੂਲ, ਉਹਨਾਂ ਸਭ ਨਾਲ ਵੀ ਤੇ ਆਉਣਾ ਚਾਹੀਦਾ ਨਾ ਕਿ ਮੈਂ ਕੈਪਸੂਲ ਖਾਦਾ, ਮੈਂ ਠੀਕ ਹੋ ਜਾਵਾਂ।
ਜੀ। ਹੂੰ।
ਜੇ ਉਹਦਾ ਸਿਸਟਮ ਪਲੇਸੀਬੋ ਤੇ ਹੀ ਕੰਮ ਕਰਦਾ ਹੈ।
ਜੀ। ਹੂੰ।
ਪਹਿਲਾ ਆਨਸਰ ਤਾਂ ਇਹ ਹੋ ਗਿਆ।
ਜੀ
ਦੂਸਰਾ ਆਨਸਰ ਆ ਗਿਆ ਕਿ ਮੇਰੇ ਕੋਲ ਖੁਦ ਆਪਣੇ ਫੈਮਿਲੀ ਪੇਸ਼ੈਂਟਸ, ਜਿਹੜੇ ਮੇਰੇ ਪੇਸ਼ੈਂਟਸ ਨੇ, ਉਹਨਾਂ ਦੇ ਪੈਟ ਵੀ ਪੇਸ਼ੈਂਟ ਨੇ।
ਹੂੰ
ਇਸ ਵੇਲੇ ਸੱਤ ਅੱਠ ਡੌਗਸ ਔਰ ਇੱਕ ਅੱਧੀ ਕੈਟ ਹੈ ਮੇਰੇ ਕੋਲ, ਜਿਨ੍ਹਾਂ ਨੂੰ ਮੈਂ ਟਰੀਟ ਕਰਦੀ ਹਾਂ। ਤੁਸੀਂ ਮੈਨੂੰ ਦੱਸੋ ਵੀ ਇੱਕ ਡੌਗ ਐਂਡ ਕੈਟ ਜਿਹੜਾ ਅਹ, ਉਹਨੂੰ ਡਾਇਰੀਆ ਲੱਗਾ ਹੋਇਆ ਜਾਂ ਉਹਦੇ ਪਿਸ਼ਾਬ 'ਚ ਬਹੁਤ ਜ਼ਿਆਦਾ ਖੂਨ ਆ ਰਿਹਾ ਹੈਗਾ ਜਾਂ ਉਹਦੇ ਟਾਇਲਟ 'ਚ ਖੂਨ ਆ ਰਿਹਾ ਹੈਗਾ ਜਾਂ ਉਹਦੀ ਭੁੱਖ ਮਰੀ ਹੋਈ, ਚਮੜੀ ਰੋਗ ਹੈਗਾ, ਪੌਜ਼ ਚੱਬਦਾ ਰਹਿੰਦਾ ਹੈ, ਪੌਜ਼ 'ਚ ਪਸ ਆ ਰਹੀ ਹੈ, ਉਹ ਪੇਸ਼ੈਂਟ ਨੂੰ ਪਲੇਸੀਬੋ ਦਾ ਕੀ ਪਤਾ?
ਹਮ। ਹੂੰ
ਉਹਦੇ ਤਾਂ ਆਪਾਂ ਪਾਣੀ ਦੇ ਵਿੱਚ ਹੀ ਦਵਾਈ ਦੇ ਡ੍ਰੌਪਸ ਪਾਉਂਦੇ ਹਾਂ, ਉਹ ਤਾਂ ਵਿਚਾਰਾ ਪਾਣੀ ਹੀ ਪੀਂਦਾ ਹੈ ਨਾ।
ਜੀ। ਹੂੰ, ਹੂੰ,
ਉਹਨੂੰ ਤਾਂ ਨਹੀਂ ਪਤਾ ਕਿ ਮੈਨੂੰ ਕੋਈ ਦਵਾਈ ਦਿੱਤੀ ਜਾ ਰਹੀ ਹੈ। ਉਹ ਕਿਸ ਤਰ੍ਹਾਂ ਠੀਕ ਹੋਣਾ? So these are the two examples I can say. Yes, ਇਹ ਪੈਥੀ ਸਿਰਫ ਜੇ ਸਹੀ ਲੱਛਣ ਮਿਲ ਰਹੇ ਨੇ ਤੇ ਲੱਛਣਾਂ ਨਾਲ ਮੈਚ ਕਰਕੇ ਦਿੱਤੀ ਜਾਵੇ ਤਾਂ ਬੇਜ਼ਬਾਨ ਜਾਨਵਰਾਂ ਤੇ ਵੀ ਬਹੁਤ ਸੋਹਣਾ ਕੰਮ ਕਰਦੀ ਹੈ। ਐਂਡ I think ਇਸ ਚੀਜ਼ ਬਾਰੇ ਬਹੁਤ ਸਾਰੇ ਸਾਡੇ ਵਿਊਅਰਸ ਅਗਰੀ ਵੀ ਕਰਨਗੇ ਕਿ ਰਾਇਲ ਫੈਮਿਲੀ ਦੇ ਜਿਹੜੇ ਹਾਰਸਸ ਹੈਗੇ ਆ, ਉਹਨਾਂ ਤੇ ਵੀ ਉਹ ਸਿਰਫ ਰਾਇਲ ਫੈਮਿਲੀ ਆਪ ਵੀ ਹੋਮਿਓਪੈਥੀ ਯੂਜ਼ ਕਰਦੀ ਹੈ ਤੇ ਉਹ ਆਪਣੇ ਜਿਹੜੇ ਪੈਟ ਹਾਰਸਸ ਨੇ, ਉਹਨਾਂ ਦੇ ਉੱਤੇ ਵੀ ਸਿਰਫ ਹੋਮਿਓਪੈਥੀ ਯੂਜ਼ ਕਰਦੇ।
ਜੀ। ਹਮ।